ਆਇਆ ਤੇ ਕੀ ਕਹਿਣਾ ਚਾਹੁੰਦੇ ਹੋ ਧਰਨਾ ਜਿਹੜਾ?
ਮੈਂ ਬਘੇਲ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰੈਸ ਸਕੱਤਰ। ਅੱਜ ਅਸੀਂ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਤਹਿਸੀਲ ਅਜਨਾਲਾ ਕੰਪਲੈਕਸ ਵਿਖੇ ਰੋਸ ਮੁਜ਼ਾਹਰਾ ਕਰਕੇ ਜਿਹੜਾ ਡਬਲਯੂ ਟੀ ਓ ਦਾ ਪੁਤਲਾ ਜਿਹੜਾ ਫੂਕਣ ਜਾ ਰਹੇ ਹਾਂ, ਔਰ ਉਹਦਾ ਸਾਡਾ ਵਿਸ਼ੇਸ਼ ਤੌਰ ਤੇ ਜਿਹੜਾ ਅਸੀਂ ਲੋਕਾਂ ਨਾਲ ਸਾਰਿਆਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਆ ਕਿ ਹਿੰਦੁਸਤਾਨ ਦੇ ਹਾਕਮ ਜਿਹੜੀ ਸਰਕਾਰ ਹੈ, ਉਹ ਜਿਹੜਾ ਵੇਖਣ ਨੂੰ ਤੇ ਲੱਗਦਾ ਕਿ ਹਿੰਦੁਸਤਾਨ ਦੇ ਕਿਰਤੀ ਲੋਕਾਂ ਦੇ ਹੱਕ ਦੇ ਵਿੱਚ ਕੰਮ ਕਰ ਰਹੀ ਆ, ਪਰ ਅਸਲ ਦੇ ਵਿੱਚ ਉਹਦਾ ਮਨੋਰਥ ਜਿਹੜਾ ਉਹ ਜਿਹੜੇ ਕਾਰਪੋਰੇਟ ਘਰਾਣੇ ਆ, ਡਬਲਯੂ ਟੀ ਓ ਆ, ਉਹਦੀਆਂ ਨੀਤੀਆਂ ਲਾਗੂ ਕਰਕੇ ਤੇ ਸਮੁੱਚੇ ਭਾਰਤ ਦੇ ਅੰਦਰ, ਪੰਜਾਬ ਦੇ ਅੰਦਰ ਜਿੰਨੇ ਹਵਾਈ ਅੱਡੇ ਆ, ਰੇਲਾਂ ਨੇ, ਐਲ ਆਈ ਸੀ ਆ, ਬਿਜਲੀ ਬੋਰਡ ਆ, ਸਿੱਖਿਆ ਵਾ, ਹਸਪਤਾਲ ਆ, ਸੜਕਾਂ ਨੇ, ਜਲ, ਜ਼ਮੀਨ, ਜੰਗਲ, ਉਹ ਸਾਰਾ ਕੁਝ ਉਹਨਾਂ ਲੋਕਾਂ ਨੂੰ, ਕਾਰਪੋਰੇਟ ਘਰਾਣਿਆਂ ਨੂੰ ਪਰੋਸਿਆ ਜਾ ਰਿਹਾ। ਹਾਲਾਤ ਇਹ ਬਣਨ ਵਾਲੇ ਜਾ ਰਹੇ ਆ ਕਿ ਆਉਣ ਵਾਲੇ ਸਮੇਂ 'ਚ ਅੱਜ ਪੰਜਾਬ ਦੇ ਅੰਦਰ ਤੀਹ ਤੋਂ ਇਕੱਤੀ ਰੁਪਏ ਦੀ ਪਾਣੀ ਦੀ ਬੋਤਲ ਹੈ ਤੇ ਤੀਹ ਰੁਪਏ ਸਾਡਾ ਦੁੱਧ ਵਿਕ ਰਿਹਾ, ਤੇ ਆਉਣ ਵਾਲੇ ਸਮੇਂ ਦੇ ਅੰਦਰ ਵੱਡਾ ਜਿਹੜਾ ਪਾਣੀ ਦਾ ਸੰਕਟ ਪੈਦਾ ਹੋ ਰਿਹਾ ਤੇ ਕੰਪਨੀਆਂ ਪਾਣੀ ਸਾਰਾ ਆਪਣੇ ਕਬਜ਼ੇ 'ਚ ਲੈ ਰਹੀਆਂ। ਅਸੀਂ ਸਰਕਾਰ ਦੀ ਇਸ ਗੱਲ ਤੇ ਨਿਖੇਧੀ ਕਰਦੇ ਹਾਂ ਤੇ ਡਬਲਯੂ ਟੀ ਓ ਦੀ ਵੀ ਨਿਖੇਧੀ ਕਰਦੇ ਹਾਂ ਕਿ ਹਿੰਦੁਸਤਾਨ ਦੇ ਹਾਕਮ ਡਬਲਯੂ ਟੀ ਓ ਦੇ ਨਾਲ ਕੀਤੇ ਫੈਸਲੇ ਜਿਹੜੇ ਰੱਦ ਕਰਨ ਤੇ ਉਹਨਾਂ ਦੇ ਸਮਝੌਤਿਆਂ ਤੋਂ ਬਾਹਰ ਆਉਣ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਆਊਗਾ, ਕੁੱਲ ਲੁਕਾਈ ਨੂੰ, ਕੁੱਲ ਮਾਵਾਂ ਨੂੰ, ਭੈਣਾਂ ਨੂੰ, ਨੌਜਵਾਨਾਂ ਨੂੰ, ਸਾਰੇ ਵਰਗਾਂ ਨੂੰ ਨਾਲ ਲੈ ਕੇ ਤੇ ਵੱਡਾ ਹੱਲਾ ਦਿੱਲੀ ਵਰਗਾ ਜਿਹੜਾ ਸੰਘਰਸ਼ ਆ ਇੱਕ ਵਾਰੀ ਫਿਰ ਆਰੰਭਿਆ ਜਾਊਗਾ ਤੇ ਆਪਣੀ ਫਸਲਾਂ ਤੇ ਨਸਲਾਂ ਦੀ ਰਾਖੀ ਜਿਹੜੀ ਆ। ਅੱਜ ਹਾਲਾਤ ਸਾਡੇ ਬਣ ਗਏ ਕਿ ਸਾਡੀਆਂ ਸਿਰਾਂ ਦੇ ਉੱਤੇ, ਮਾਵਾਂ ਦੇ ਉੱਤੇ ਨਸ਼ੇ ਕਰਕੇ, ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਚਿੱਟੀਆਂ ਚੁੰਨੀਆਂ ਦਾ ਵਾਧਾ ਹੋ ਰਿਹਾ, ਬੱਚੇ ਅਨਾਥ ਹੋ ਰਹੇ ਆ ਤੇ ਔਰਤਾਂ ਦਰ ਦਰ ਧੱਕੇ ਖਾ ਰਹੀਆਂ ਨੇ। ਤੇ ਇਸ ਕਰਕੇ ਅਸੀਂ ਸਮਝਦੇ ਹਾਂ ਕਿ ਸਰਕਾਰਾਂ ਜਿਹੜੀਆਂ ਉਹ ਲੋਕਾਂ ਵੱਲ ਤਵੱਜੋ ਦੇਣ, ਨਹੀਂ ਤੇ ਜਿਹੜਾ ਘੋਲ ਆ ਆਉਣ ਵਾਲੇ ਸਮੇਂ 'ਚ ਵੱਡਾ ਤਿੱਖਾ ਜਿਹੜਾ ਉਹ ਸਰਕਾਰ ਦੇ ਖਿਲਾਫ ਜਿਹੜਾ ਲਾਮਬੰਦ ਕਰਕੇ ਲੜਿਆ ਜਾਊਗਾ।
ਆਇਆ ਤੇ ਕੀ ਪ੍ਰੋਗਰਾਮ ਆਇਆ ਦਾ ਸਾਰਾ ਜਿਹੜਾ ਧਰਨਾ ਦਿੱਤਾ ਗਿਆ?
ਮੈਂ ਬੀਕੇਯੂ ਏਕਤਾ ਉਗਰਾਹਾਂ ਜ਼ਿਲ੍ਹਾ ਅੰਮ੍ਰਿਤਸਰ ਦਾ ਪ੍ਰਧਾਨ ਕਸ਼ਮੀਰ ਸਿੰਘ ਤੰਗਾਈ। ਅੱਜ ਅਸੀਂ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਸੀ ਕਿ ਕਾਰਪੋਰੇਟ ਘਰਾਣਿਆਂ ਦੇ ਪੁਤਲੇ ਸਾੜਨੇ ਨੇ ਤੇ ਮੰਗ ਕਰਨੀ ਹੈ ਵੀ ਭਾਰਤ ਦੀ ਸਰਕਾਰ ਜਿਹੜੀ ਡਬਲਯੂ ਟੀ ਓ ਦੇ ਵਿੱਚੋਂ ਬਾਹਰ ਆਵੇ, ਉਸ ਮਸਲੇ ਨੂੰ ਲੈ ਕੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਰਪੋਰੇਟ ਘਰਾਣੇ ਜਿਹੜੇ ਨੇ ਉਹ ਸਮੁੱਚਾ ਢਾਂਚਾ ਜਿਹੜਾ ਦੇਸ਼ ਦਾ, ਖਾਣ ਪੀਣ ਵਾਲੀਆਂ ਵਸਤਾਂ ਔਰ ਜਿੰਨੇ ਵੀ ਮਨੁੱਖਾਂ ਨੂੰ ਲੋੜ ਆ, ਉਹ ਸਾਰੇ ਆਪਣੇ ਹੱਥ 'ਚ ਲੈਣਾ ਚਾਹੁੰਦੇ ਆ। ਇਹ ਕਰਕੇ ਉਹਦਾ ਵਿਰੋਧ ਕਰਦੇ ਉਹਦਾ ਜਿਹੜਾ ਪੁਤਲਾ ਅਸੀਂ ਇੱਥੇ ਅ, ਅ, ਅਜਨਾਲਾ ਤਹਿਸੀਲ ਦੇ ਵਿੱਚ ਸਾੜਿਆ ਗਿਆ ਤੇ ਚਾਰ ਥਾਵਾਂ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸਾਡਾ ਜਿਹੜਾ ਅ, ਇਹ ਪੁਤਲੇ ਸਾੜਨ ਦਾ ਪ੍ਰੋਗਰਾਮ ਅੱਜ ਪੋਤਰਾ ਪੂਰੇ ਭਾਰਤ ਦੇ ਵਿੱਚ ਸਾਡੀ ਕਾਲ ਹੈ, ਪੰਜਾਬ ਦੇ ਵਿੱਚ ਸਾੜੇ ਜਾ ਰਿਹਾ ਤੇ ਚਾਰ ਥਾਵਾਂ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪੁਤਲੇ ਜਿਹੜੇ ਸਾੜੇ ਗਏ।
ਅਗਲੇ ਕੀ ਪ੍ਰੋਗਰਾਮ ਹੋਣਗੇ, ਜਿਸ ਤਰੀਕੇ ਨਾਲ ਪਹਿਲਾਂ ਵੀ ਸੰਘਰਸ਼ ਕਰਦੇ ਆ ਰਹੇ?
ਅਗਲਾ ਜੋ ਸੰਯੁਕਤ ਕਿਸਾਨ ਮੋਰਚਾ ਫੈਸਲਾ ਦੇਊਗਾ ਉਹਨੂੰ ਇਨ ਬਿਨ ਲਾਗੂ ਕਰਾਂਗੇ ਤੇ ਜਿਹੜੀਆਂ ਸਰਕਾਰਾਂ ਇਹਨਾਂ ਦਾ ਮੂੰਹ ਮੋੜ ਨਹੀਂ, ਜਿਸ ਤਰ੍ਹਾਂ ਪਹਿਲਾਂ ਲੋਕ ਦਿੱਲੀ ਨੂੰ ਰਵਾਨਾ ਹੋਏ ਸੀ ਤੇ ਵੱਡੇ ਪੱਧਰ ਦੇ ਉੱਤੇ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਹੋਕਾ ਦੇਵਾਂਗੇ ਵੀ ਆਓ ਆਪਣੇ ਕਿੱਤਾ, ਆਪਣੀ ਖੇਤੀ, ਆਪਣੀ ਜ਼ਮੀਨਾਂ, ਆਉਣ ਵਾਲੇ ਬੱਚਿਆਂ ਦਾ ਭਵਿੱਖ ਬਚਾਉਣ ਦੀ ਖਾਤਰ ਉਹ ਸੰਘਰਸ਼ ਦੇ ਮੈਦਾਨ 'ਚ ਲੜੀ- ਅ, ਡਟੀਏ ਤੇ ਆਪਣੇ ਸੰਘਰਸ਼ ਜਿਹੜੇ ਉਹ ਜਿੱਤ ਵੱਲ ਜਿਹੜੇ ਵੱਧ ਸਕਣ।
ਆਇਆ ਤੇ ਕੀ ਅੱਜ ਧਰਨੇ 'ਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪਰਮਜੀਤ ਕੌਰ, ਕੋਟ ਮੁਗਲ, ਬਲਾਕ ਅਜਨਾਲੇ ਤੋਂ ਹਾਂ। ਅਸੀਂ ਅੱਜ ਇੱਥੇ ਅਹ, ਦਫ- ਅਹ, ਧਰਨਾ ਦੇਣਾ ਹੈ। ਅਸੀਂ ਇੱਥੇ ਅਹ, ਪੁਤਲਾ ਫੂਕਣ ਵਾਸਤੇ ਆਏ ਹਾਂ ਕਾਰਪੋਰੇਟ ਘਰਾਣਿਆਂ ਦਾ। ਤੇ ਇਹਦੇ ਨਾਲ ਇਹ ਹੈ ਕਿ ਅਸੀਂ ਜੋ ਕਾਰਪੋਰੇਟ ਸਰਕਾਰਾਂ ਲੋਕ ਚ- ਲੋਕਾਂ ਨੇ ਸ਼ਾਇਦ ਸਰਕਾਰਾਂ ਲਿਆਉਂਦੇ ਨੇ ਵੀ ਸ਼ਾਇਦ ਸਾਡਾ ਕੁਝ ਸੋਚਣਗੀਆਂ, ਪਰ ਇਹ ਸਰਕਾਰਾਂ ਸਾਡਾ ਕਿਸਾਨਾਂ ਦਾ ਕੁਝ ਨਹੀਂ ਸੋਚਦੀਆਂ। ਇਹ ਆਪਣੇ ਕਾਰਪੋਰੇਟ ਘਰਾਣੇ ਜਿਹੜੇ ਉਹਨਾਂ ਨੂੰ ਮੁਨਾਫਾ ਦੇਣਾ ਚਾਹੁੰਦੀਆਂ ਨੇ। ਜੋ ਵੀ ਸਾਡੇ ਕਾਰ ਇਹਨਾਂ ਨੇ ਕਾਰਪੋਰੇਟ ਘਰਾਣੇ ਦੇ ਹੱਥ 'ਚ ਦਿੱਤੇ ਹੋਏ ਨੇ, ਤਾਂ ਸਾਨੂੰ ਕਿਸਾਨਾਂ ਨੂੰ ਇਹਨਾਂ ਨੇ ਸੜਕਾਂ ਤੇ ਰੋਲਿਆ ਹੋਇਆ ਹੈ। ਪਰ ਅਸੀਂ ਇਹਨਾਂ ਗੱਲਾਂ ਤੇ ਮਜਬੂਰ ਹੋ ਕੇ ਅੱਜ ਇੱਥੇ ਪੁਤਲਾ ਫੂਕਣ ਵਾਸਤੇ ਆਏ ਹਾਂ। ਸਾਡੇ ਸੰਯੁਕਤ ਮੋਰਚੇ ਦੀ ਕਾਲ ਸੀ, ਅਸੀਂ ਇਹ ਕਾਲ ਤੇ ਆਏ ਹਾਂ। ਅੱਜ ਅਜੇ ਵੀ ਅਸੀਂ ਇਸ ਗੱਲ ਤੇ ਕਹਿੰਦੇ ਕਿ ਜੇਕਰ ਸਰਕਾਰ ਗੌਰ ਕਰਦੀ ਹੈ ਇਸ ਗੱਲ ਤੇ ਤੇ ਠੀਕ ਹੈ, ਨਹੀਂ ਤੇ ਅਸੀਂ ਪਹਿਲੇ ਵਾਲਾ ਜੋ ਦਿੱਲੀ ਤੇ ਘੋਲ ਪਹਿਲਾਂ ਸਰ ਚੱਲਿਆ ਸੀ, ਉਹਦੀ ਤਿਆਰੀ ਅਸੀਂ ਰਲ ਕੇ ਕਰਾਂਗੇ। ਸਾਰੀਆਂ ਔਰਤਾਂ ਅਸੀਂ ਆਪਣੇ ਪਿੰਡ ਪਿੰਡ ਔਰਤਾਂ ਦੀਆਂ ਮੀਟਿੰਗਾਂ ਕਰਾਵਾਂਗੇ ਤੇ ਔਰਤਾਂ ਨੂੰ ਨਾਲ ਲੈ ਕੇ ਚੱਲਾਂਗੇ। ਇਹਦੇ ਵਿੱਚ ਔਰਤਾਂ ਦਾ ਸੰਘਰਸ਼ ਜਿਹੜਾ ਵਾ ਉਹ ਬਹੁਤ ਜ਼ਿਆਦਾ ਵਾ। ਅੱਜ ਭਾਵੇਂ ਚਾਹੇ ਸਾਡੇ ਮੀਂਹ ਵੀ ਪੈ ਰਿਹਾ ਵਾ, ਚਾਹੇ ਸਾਡੇ ਮੀਂਹ ਹੋਵੇ, ਚਾਹੇ ਸਾਡੇ ਧੁੱਪ ਹੋਵੇ, ਪਰ ਔਰਤਾਂ ਇਹ ਜਦ ਜਿੱਥੇ ਅਸੀਂ ਘਰਾਂ ਦੇ ਕੰਮ ਆਪਣੇ ਸਾਂਭ ਸਕਦੀਆਂ ਵਾ, ਅਸੀਂ ਇਹ ਸੰਘਰਸ਼ਾਂ 'ਚ ਵੀ ਆ ਸਕਦੇ ਹਾਂ।